ਪਿਆਰੇ ਵਿਦਿਆਰਥੀਓ, ਅੱਜ ਅਸੀਂ ਨੌਵੀਂ ਜਮਾਤ ਵਿਗਿਆਨ ਦਾ ਪਾਠ ਨੰਬਰ ਦੋ ਕਰਾਂਗੇ, ਜੋ ਕਿ ਹੈ ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਸ਼ੁੱਧ ਹਨ? Is matter around us pure? ਇਹ ਤੋਂ ਪਹਿਲੇ ਅਸੀਂ ਪਹਿਲਾ ਪਾਠ ਕਰ ਰਿਹਾ ਸੀ ਪਦਾਰਥ ਦੇ ਬਾਰੇ, ਪਦਾਰਥ ਕਿਸ ਨੂੰ ਕਹਿੰਦੇ ਆ, ਮੈਟਰ ਅਰਾਊਂਡ ਅਸ। ਕਾਫੀ ਵਧੀਆ ਤੁਹਾਡਾ ਰਿਸਪੌਂਸ ਰਿਹਾ, ਇਸ ਲਈ ਜੇ ਤੁਸੀਂ ਉਹ ਵੀਡੀਓ ਦੇਖੀ ਹੈ ਤਾਂ ਤੁਹਾਨੂੰ ਇਹ ਪਾਠ ਸਮਝਣ 'ਚ ਆਸਾਨੀ ਰਹੇਗੀ। ਤੋ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਪਹਿਲਾ ਇਹਦੇ ਵਿੱਚ ਜੇ ਅਸੀਂ ਗੱਲ ਦੇਖੀਏ ਪਦਾਰਥ ਦੇ ਬਾਰੇ, ਜਿਵੇਂ ਤੁਹਾਨੂੰ ਪਤਾ ਹੈ ਕਿ ਬਾਜ਼ਾਰ ਤੋਂ ਜੋ ਵੀ ਚੀਜ਼ਾਂ ਅਸੀਂ ਖਰੀਦਦੇ ਹਾਂ, ਜਿੱਦਾਂ ਦੁੱਧ ਹੋਵੇ, ਘਿਓ ਹੋਵੇ, ਮੱਖਣ, ਮਸਾਲਾ, ਖਣਿਜ ਵਾਟਰ ਯਾਨੀ ਮਿਨਰਲ ਪਾਣੀ ਹੈ, ਕੀ ਇਹ ਜਾਂ ਜੂਸ, ਇਹ ਸ਼ੁੱਧ ਹਨ? ਇਹ ਰਸੋਈ 'ਚ ਵਰਤੀ ਜਾਣ ਵਾਲੀ ਚੀਜ਼ਾਂ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿ ਇਹਨਾਂ ਖਾਣ ਵਾਲੇ ਪਦਾਰਥਾਂ ਦੇ ਡੱਬਿਆਂ ਉੱਤੇ ਸ਼ੁੱਧ ਸ਼ਬਦ ਵੱਲ ਧਿਆਨ ਦਿੱਤਾ ਹੈ? ਇੱਕ ਸਧਾਰਨ ਵਿਅਕਤੀ ਲਈ ਸ਼ੁੱਧ ਦਾ ਅਰਥ ਹੁੰਦਾ ਹੈ ਕਿ ਪਦਾਰਥ ਵਿੱਚ ਕੋਈ ਮਿਲਾਵਟ ਨਾ ਹੋਵੇ, ਪਰ ਵਿਗਿਆਨ ਜੋ ਹੈ, ਵਿਗਿਆਨਿਕ ਜੋ ਹੈ, ਇਹਦੇ ਲਈ ਸਾਰੀਆਂ ਵਸਤੂਆਂ ਨੂੰ ਵੱਖ-ਵੱਖ ਪਦਾਰਥਾਂ ਦੇ ਮਿਸ਼ਰਣ ਭਾਵ ਸ਼ੁੱਧ ਨਹੀਂ ਹਨ। ਉਦਾਹਰਨ ਵਜੋਂ ਜਿੱਦਾਂ ਦੁੱਧ ਹੈ, ਇਹ 'ਚ ਪਾਣੀ, ਚਰਬੀ, ਪ੍ਰੋਟੀਨ ਹੁੰਦਾ ਹੈ। ਜਦੋਂ ਕਿ ਇੱਕ ਵਿਗਿਆਨਿਕ ਕਿਸੇ ਪਦਾਰਥ ਨੂੰ ਸ਼ੁੱਧ ਕਹਿੰਦਾ ਹੈ, ਜਿਸ ਦਾ ਅਰਥ ਹੈ ਕਿ ਉਸ ਪਦਾਰਥ ਵਿੱਚ ਸਾਰੇ ਕਣ ਇੱਕ ਸਮਾਨ ਸੁਭਾਅ ਦੇ ਹੋਣੇ ਚਾਹੀਦੇ। ਯਾਨੀ ਜੇ ਦੁੱਧ ਹੈ ਤਾਂ ਉਹਦੇ ਵਿੱਚ ਇਕੱਲਾ ਦੁੱਧ ਹੋਵੇ। ਇੱਕ ਸ਼ੁੱਧ ਪਦਾਰਥ ਇੱਕ ਤਰ੍ਹਾਂ ਦੇ ਕਣਾਂ ਤੋਂ ਹੀ ਬਣਿਆ ਹੁੰਦਾ ਹੈ। ਜਦੋਂ ਅਸੀਂ ਚਾਰ ਪਾਸੇ ਦੇਖਦੇ ਹਾਂ ਤਾਂ ਲੱਗਦਾ ਹੈ ਕਿ ਸਾਰੇ ਪਦਾਰਥ ਜੋ ਦਾ ਦੋ ਤੋਂ ਵੱਧ ਚੀਜ਼ਾਂ ਤੋਂ ਬਣੇ ਹੈ, ਜਿੱਦਾਂ ਸਮੁੰਦਰ ਦਾ ਪਾਣੀ, ਖਣਿਜ, ਮਿੱਟੀ ਆਦਿ, ਇਹ ਸਾਰੇ ਮਿਸ਼ਰਣ ਹੈ। ਮਿਸ਼ਰਣ ਗੱਲ ਆ ਗਈ, ਹੁਣ ਮਿਸ਼ਰਣ ਕਿਹਨੂੰ ਕਵਾਂਗੇ? ਮਿਸ਼ਰਣ ਨੂੰ ਮਿਕਸਚਰ ਵੀ ਕਹਿੰਦੇ ਆ। ਮਿਸ਼ਰਣ ਵਿੱਚ ਦੋ ਜਾਂ ਦੋ ਤੋਂ ਵੱਧ ਜੋ ਪਦਾਰਥ ਹੈ ਜਾਂ ਤੱਤ ਜਾਂ ਯੌਗਿਕ ਮਿਲ ਕੇ ਬਣਿਆ ਹੁੰਦਾ ਹੈ। ਠੀਕ ਹੈ ਜੀ। ਸੋ ਸਾਨੂੰ ਪਤਾ ਹੈ ਜਿੱਦਾਂ ਪਾਣੀ ਵਿੱਚ ਘੁਲੇ ਹੋਏ ਸੋਡੀਅਮ ਕਲੋਰਾਈਡ ਬਾਸ਼ਪੀਕਰਨ ਜਾਂ ਕਸ਼ੀਦਤ ਵਿਧੀ, ਡਿਸਟਿਲਡ ਮੈਥਡ ਰਾਹੀਂ ਪਾਣੀ ਤੋਂ ਵੱਖ ਕੀਤਾ ਜਾ ਸਕਦਾ ਹੈ। ਭਾਵੇਂ ਸੋਡੀਅਮ ਕਲੋਰਾਈਡ ਆਪਣੇ ਆਪ ਵਿੱਚ ਇੱਕ ਸ਼ੁੱਧ ਪਦਾਰਥ ਹੈ, ਇਸ ਨੂੰ ਭੌਤਿਕ ਵਿਧੀ ਰਾਹੀਂ ਰਸਾਇਣਿਕ ਕੰਪੋਨੈਂਟ ਵਿੱਚ ਵੱਖ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਚੀਨੀ ਇੱਕ ਪਾਣੀ ਹੈ, ਪਦਾਰਥ ਹੈ, ਕਿਉਂਕਿ ਇਹ ਇੱਕ ਜਗ੍ਹਾ 'ਤੇ ਇਸ ਤਰ੍ਹਾਂ ਸ਼ੁੱਧ ਪਦਾਰਥ ਰੱਖਦਾ ਅਤੇ ਇਸ ਦਾ ਭੌਤਿਕ ਜੋ ਯੌਗਿਕ ਸਮਾਨ ਰਹਿੰਦਾ। ਪੀਣ ਵਾਲਾ ਜੋ ਪਦਾਰਥ ਹੈ, ਪੀਣ ਯੋਗ ਪਦਾਰਥ ਅਤੇ ਮਿੱਟੀ ਇੱਕ ਸਮਾਨ ਕਣ ਨਹੀਂ ਹਨ। ਸ਼ੁੱਧ ਪਦਾਰਥ ਕਿਸੇ ਵੀ ਸਰੋਤ ਤੋਂ ਪ੍ਰਾਪਤ ਹੋਣ ਵਾਲੇ ਕਿਸੇ ਇੱਕ ਪਦਾਰਥ ਦੇ ਮੁੱਖ ਗੁਣ, ਕਰੈਕਟਰਿਸਟਿਕਸ, ਪ੍ਰੋਪਰਟੀ ਇੱਕ ਸਮਾਨ ਹੋਣਗੇ। ਯਾਨੀ ਗੱਲ ਮੁੱਕਦੀ ਹੈ ਕਿ ਸ਼ੁੱਧ ਚੀਜ਼ ਉਹੀ ਹੋਏਗੀ ਜਿਹਦੇ ਵਿੱਚ ਸਿਰਫ ਉਹੀ ਚੀਜ਼ ਹੋਵੇ, ਹੋਰ ਕੋਈ ਚੀਜ਼ ਨਾ ਹੋਵੇ। ਹੁਣ ਮਿਸ਼ਰਣ ਬਾਰੇ ਪੜ੍ਹਿਆ ਹੈ, ਮਿਸ਼ਰਣ ਦੀਆਂ ਕਿਸਮਾਂ ਕੀ ਹੈ? ਮਿਸ਼ਰਣ ਜੋ ਹੈ ਅਲੱਗ-ਅਲੱਗ ਤਰੀਕਾਂ ਦੇ ਨਾਲ ਅਸੀਂ ਸਮਝ ਸਕਦੇ ਹਾਂ। ਜਿਸ ਤਰ੍ਹਾਂ ਅਸੀਂ ਇਹ ਕਿਰਿਆਵਾਂ ਤੋਂ ਸਿੱਖਾਂਗੇ।
ਕਿਰਿਆ ਹੈ ਕਿ ਜਮਾਤ ਵਿੱਚ ਐੜਾ, ਬੱਬਾ, ਸੱਸਾ ਅਤੇ ਦੱਦਾ ਸਮੂਹ ਵਿੱਚ ਵੰਡੋ। ਐੜਾ ਨੂੰ ਇੱਕ ਬੀਕਰ ਦਿਓ ਜਿਹਦੇ ਵਿੱਚ ਪੰਜਾਹ ਐਮ ਐਲ ਪਾਣੀ, ਇੱਕ ਚਮਚ ਕਾਪਰ ਸਲਫੇਟ ਪਾਓ। ਬੱਬੇ ਨੂੰ ਪੰਜਾਹ ਐਮ ਐਲ ਪਾਣੀ ਦਿਓ, ਇਹਦੇ ਵਿੱਚ ਦੋ ਚਮਚ ਕਾਪਰ ਸਲਫੇਟ ਪਾਓ। ਕਾਪਰ ਸਲਫੇਟ ਦੇ ਪੋਟਾਸ਼ੀਅਮ ਜਾਂ ਸਧਾਰਨ ਨਮਕ ਸਮੂਹ ਸੱਸਾ ਅਤੇ ਦੱਦਾ ਨੂੰ ਦਿਓ। ਦੋਵਾਂ ਨੂੰ ਭਾਗਾਂ ਵੱਖ-ਵੱਖ ਮਾਤਰਾ ਵਿੱਚ ਦਿਓ। ਹੁਣ ਵੱਖ-ਵੱਖ ਸਮੂਹਾਂ ਨੂੰ ਮਿਲਾ ਕੇ ਮਿਸ਼ਰਣ ਤਿਆਰ ਕਰੋ। ਸਮੂਹ ਐੜਾ ਅਤੇ ਬੱਬਾ ਨੂੰ ਇੱਕ ਮਿਸ਼ਰਣ ਪ੍ਰਾਪਤ ਹੁੰਦਾ ਹੈ ਜਿਸ ਦੀ ਬਣਾਵਟ ਇੱਕ ਸਮਾਨ ਹੈ। ਇਸ ਤਰ੍ਹਾਂ ਦੇ ਮਿਸ਼ਰਣ ਨੂੰ ਅਸੀਂ ਸਮਅੰਗੀ ਹੋਮੋਜੀਨੀਅਸ ਮਿਕਸਚਰ ਕਹਿੰਦੇ ਹਾਂ ਜਾਂ ਘੋਲ ਕਹਿੰਦੇ ਹਾਂ। ਇਸ ਤਰ੍ਹਾਂ ਦੇ ਮਿਸ਼ਰਣ ਦੀਆਂ ਹੋਰ ਉਦਾਹਰਨਾਂ ਜਿੱਦਾਂ ਪਾਣੀ ਵਿੱਚ ਨਮਕ, ਨਮਕ ਪਾਣੀ 'ਚ ਚੀਨੀ, ਯਾਨੀ ਜਦੋਂ ਪਾਣੀ ਨੂੰ ਨਮਕ 'ਚ ਘੋਲਿਆ ਜਾਂਦਾ ਜਾਂ ਪਾਣੀ 'ਚ ਨਮਕ ਘੋਲੀਏ ਜਾਂ ਪਾਣੀ 'ਚ ਚੀਨੀ ਘੋਲੀਏ ਤਾਂ ਚੀਨੀ ਪਾਣੀ ਅਸੀਂ ਦੇਖ ਨਹੀਂ ਸਕਦੇ, ਪੂਰੀ ਤਰ੍ਹਾਂ ਪਦਾਰਥ ਘੁਲ ਜਾਏ, ਉਹਨੂੰ ਅਸੀਂ ਹੋਮੋਜੀਨੀਅਸ ਕਹਿੰਦੇ ਹਾਂ। ਭਾਵੇਂ ਦੋਵਾਂ ਸਮੂਹਾਂ ਕੋਲ ਕਾਪਰ ਸਲਫੇਟ ਦਾ ਘੋਲ ਹੈ, ਪਰ ਇਹਨਾਂ ਦੋਹਾਂ ਘੋਲਾਂ ਦੇ ਰੰਗਾਂ ਦੀ ਤੀਬਰਤਾ ਵੱਖ ਹੈ। ਇਹ ਦਿਖਾਉਂਦਾ ਹੈ ਕਿ ਸਮਅੰਗੀ ਮਿਸ਼ਰਣ ਵੱਖ-ਵੱਖ ਜੋ ਰਚਨਾ ਰੱਖ ਸਕਦੇ ਆ। ਯਾਨੀ ਜਦੋਂ ਕਾਪਰ ਸਲਫੇਟ ਜ਼ਿਆਦਾ ਘੋਲਾਂਗੇ ਤਾਂ ਜ਼ਿਆਦਾ ਨੀਲਾ ਲੱਗੇਗਾ, ਘੱਟ ਘੋਲਾਂਗੇ ਤਾਂ ਘੱਟ ਨੀਲਾ ਲੱਗੇਗਾ। ਸੱਸਾ ਅਤੇ ਦੱਦਾ ਜਿਹੜਾ ਮਿਸ਼ਰਣ ਪ੍ਰਾਪਤ ਕੀਤਾ, ਇਸ ਵਿੱਚ ਸਭ ਜੋ ਅੰਸ਼ ਭੌਤਿਕ ਦ੍ਰਿਸ਼ਟੀ ਤੋਂ ਵੱਖ ਹੈ। ਇਸ ਤਰ੍ਹਾਂ ਦੇ ਮਿਸ਼ਰਣ ਨੂੰ ਵਿਖਮ ਹੈਟਰੋਜੀਨੀਅਸ ਕਹਿੰਦੇ ਆ, ਕਿਉਂਕਿ ਇਹਦੇ ਵਿੱਚ ਅਸੀਂ ਇੱਕ 'ਚ ਤਾਂ ਕਾਪਰ ਲੈ ਲਿਆ, ਦੂਸਰੇ ਇਹਦੇ ਵਿੱਚ ਅਸੀਂ ਸੋਡੀਅਮ ਕਲੋਰਾਈਡ ਪਾਤਾ, ਦੋ ਚੀਜ਼ਾਂ ਅਲੱਗ-ਅਲੱਗ ਪਾਤੀਆਂ, ਇਸ ਲਈ ਇਹ ਕੀ ਬਣ ਗਿਆ? ਵਿਖਮ ਅੰਗੀ, ਜਿਹਨੂੰ ਹੈਟਰੋਜੀਨੀਅਸ ਦਾ ਅਸੀਂ ਨਾਮ ਦਿੰਦੇ ਹਾਂ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਇਹਨੂੰ ਸਮਝ ਸਕਦੇ ਹੋ। ਉਹਦੇ ਬਾਅਦ ਦੂਸਰੀ ਕਿਰਿਆ ਹੈ, ਹੁਣ ਅਸੀਂ ਕੀ ਕਰਨਾ ਹੈ? ਦੁਬਾਰੇ ਫਿਰ ਸਮੂਹ ਬਣਾਉਣੇ ਹੈ, ਐੜਾ, ਬੱਬਾ, ਸੱਸਾ, ਦੱਦਾ। ਇਹਦੇ ਵਿੱਚ ਅਸੀਂ ਐੜਾ ਨੂੰ ਕਾਪਰ ਸਲਫੇਟ ਦੇ ਕ੍ਰਿਸਟਲ ਦਿਓ, ਬੱਬਾ ਨੂੰ ਕਾਪਰ ਇੱਕ ਚਮਚ ਕਾਪਰ ਸਲਫੇਟ ਦਿਓ, ਸੱਸਾ ਨੂੰ ਚਾਕ ਦਾ ਪਾਊਡਰ ਜਾਂ ਕਣਕ ਦਾ ਆਟਾ ਦਿਓ ਅਤੇ ਦੱਦਾ ਨੂੰ ਦੁੱਧ ਜਾਂ ਸਿਆਹੀ ਦੀਆਂ ਕੁਝ ਬੂੰਦਾਂ ਦਿਓ। ਹੁਣ ਵਿਦਿਆਰਥੀਆਂ ਨੂੰ ਕੀ ਕਹਿਣਾ ਕਿ ਕੱਚ ਦੀ ਛੜ ਦੀ ਸਹਾਇਤਾ ਨਾਲ ਨਮੂਨਿਆਂ ਨੂੰ ਪਾਣੀ ਵਿੱਚ ਮਿਲਾਓ, ਕਣ ਪਾਣੀ ਵਿੱਚ ਕੀ ਦਿਖਾਈ ਦਿੰਦੇ ਆ। ਹੁਣ ਟਾਰਚ ਨਾਲ ਪ੍ਰਕਾਸ਼ ਦੀਆਂ ਕਿਰਨਾਂ ਬੀਮ ਬੀਕਰ 'ਤੇ ਪਾਓ, ਇਹਨਾਂ ਵੱਲ ਧਿਆਨ ਨਾਲ ਦੇਖੋ ਕਿ ਪ੍ਰਕਾਸ਼ ਦੀ ਕਿਰਨ ਦਾ ਰਾਹ ਵਿਖਾਈ ਦਿੰਦਾ ਹੈ। ਹੁਣ ਮਿਸ਼ਰਣ ਨੂੰ ਕੁਝ ਸਮੇਂ ਲਈ ਸ਼ਾਂਤ ਛੱਡੋ। ਇਹਨਾਂ ਦੌਰਾਨ ਮਿਸ਼ਰਣ ਫਿਲਟਰ ਕਰਨ ਵਾਲੇ ਜੋ ਉਪਕਰਨ ਨੂੰ ਤਿਆਰ ਕਰ ਲਓ। ਕੀ ਮਿਸ਼ਰਣ ਸਥਿਰ ਹੈ ਜਾਂ ਕੁਝ ਸਮੇਂ ਬਾਅਦ ਹੇਠਾਂ ਬੈਠ ਸਕਦਾ ਹੈ? ਹੁਣ ਮਿਸ਼ਰਣ ਨੂੰ ਫਿਲਟਰ ਕਰ ਲੈਣਾ ਹੈ। ਫਿਲਟਰ ਪੇਪਰ 'ਤੇ ਕੁਝ ਬਾਕੀ ਬਚਦਾ ਹੈ। ਜਮਾਤ ਵਿੱਚ ਨਤੀਜਾ ਦੀ ਚਰਚਾ ਕਰੋ। ਐੜਾ ਅਤੇ ਬੱਬਾ ਇੱਕ ਘੋਲ ਹੈ, ਯਾਨੀ ਸੋਲਿਊਸ਼ਨ ਹੈ। ਸੱਸਾ ਇੱਕ ਸਸਪੈਂਸ਼ਨ ਹੈ ਜਿਹਨੂੰ ਨਿਲੰਬਨ ਕਹਿੰਦੇ ਹੈ। ਕੱਕਾ ਇੱਕ ਕੋਲਾਈਡਲ ਸੋਲਿਊਸ਼ਨ ਹੈ। ਠੀਕ ਹੈ ਜੀ, ਹੁਣ ਇਸ ਤਰ੍ਹਾਂ ਅਸੀਂ ਤਿਆਰ ਕਰਾਂਗੇ। ਫਿਰ ਅਸੀਂ ਫਿਲਟਰ ਪੇਪਰ ਨੂੰ ਲੈ ਕੇ ਉਹਦੀ ਕੋਨ ਬਣਾ ਲਾਂਗੇ। ਕੋਨ ਨੂੰ ਅਸੀਂ ਕੀਪ ਦੇ ਵਿੱਚ ਪਾਵਾਂਗੇ, ਉਲਟਾ ਕਰਕੇ ਨੀਚੇ ਪਰਖ ਨਲੀ ਰੱਖਾਂਗੇ। ਜਦੋਂ ਅਸੀਂ ਫਿਲਟਰ ਕਰਾਂਗੇ ਤਾਂ ਅਸੀਂ ਦੇਖਾਂਗੇ ਕਿ ਸਾਡੇ ਕੋਲੋਂ ਬਚਦਾ ਹੈ ਕੁਛ? ਜੇ ਇਸ ਫਿਲਟਰ ਪੇਪਰ ਦੇ ਨਾਲ ਲੱਗਿਆ ਹੋਏਗਾ ਤਾਂ ਇਹਦੇ ਤਰ੍ਹਾਂ ਉਹ ਘੋਲ ਨਹੀਂ ਹੋਏਗਾ, ਠੀਕ ਹੈ। ਘੋਲ ਦੇ ਜੋ ਪਦਾਰਥ ਹੈ ਪੂਰੀ ਤਰ੍ਹਾਂ ਜੋ ਹੈ ਫਿਲਟਰ ਹੋ ਜਾਂਦੇ ਆ। ਸੋ ਫਿਲਟਰੇਸ਼ਨ ਪ੍ਰਕਿਰਿਆ ਨਾਲ ਅਸੀਂ ਸਮਝਾਂਗੇ ਘੋਲ, ਨਿਲੰਬਨ ਅਤੇ ਕੋਲਾਈਡ, ਠੀਕ ਹੈ ਜੀ। ਜਿਹੜੇ ਸਸਪੈਂਸ਼ਨ ਜਾਂ ਨਿਲੰਬਨ ਹੁੰਦਾ, ਉਹਦੇ ਪਾਰਟੀਕਲ ਸੈੱਟ ਨਹੀਂ ਹੁੰਦੇ, ਥੱਲੇ ਬੈਠੇ ਰਹਿੰਦੇ ਆ, ਅਤੇ ਕੋਲਾਈਡਲ ਦੇ ਪਾਰਟੀਕਲ ਦਾ ਸਾਈਜ਼ ਵੱਡਾ ਹੁੰਦਾ, ਉਹ ਹਮੇਸ਼ਾ ਵਿੱਚ ਤੈਰਦੇ ਰਹਿੰਦੇ ਆ। ਉਹਦੇ ਬਾਅਦ ਆ ਗਿਆ ਜੀ ਘੋਲ ਕੀ ਹੈ। ਘੋਲ ਦੋ ਜਾਂ ਦੋ ਤੋਂ ਵੱਧ ਪਦਾਰਥਾਂ ਦਾ ਸਮੰਗੀ ਮਿਸ਼ਰਣ ਹੈ। ਤੁਸੀਂ ਹਰ ਰੋਜ਼ ਕਈ ਤਰ੍ਹਾਂ ਦੇ ਘੋਲ ਦੇਖਦੇ ਹੋ, ਜਿੱਦਾਂ ਨਿੰਬੂ ਪਾਣੀ, ਸੋਡਾ ਪਾਣੀ ਘੋਲ ਹੈ। ਆਮ ਤੌਰ 'ਤੇ ਅਸੀਂ ਇੱਕ ਘੋਲ ਨੂੰ ਅਜਿਹੇ ਤਰਲ ਪਦਾਰਥ ਦੇ ਰੂਪ ਵਿੱਚ ਦੇਖਦੇ ਹਾਂ ਜਿਸ ਵਿੱਚ ਠੋਸ, ਦਰਵ ਜਾਂ ਗੈਸ ਹੋ ਸਕਦੇ ਆ। ਕੁਦਰਤ ਵਿੱਚ ਠੋਸ ਜਿੱਦਾਂ ਧਾਤਾਂ ਠੋਸ ਘੋਲ ਹੈ, ਗੈਸ ਘੋਲ ਹਵਾ ਹੈ। ਇੱਕ ਘੋਲ ਦੇ ਕਣ ਵਿੱਚ ਸਮੰਗਤਾ, ਹੋਮੋਜੈਨਿਟੀ ਹੁੰਦੀ ਹੈ। ਜਿੱਦਾਂ ਨਿੰਬੂ ਦੇ ਪਾਣੀ ਦਾ ਸਵਾਦ ਹਮੇਸ਼ਾ ਇੱਕ ਸਮਾਨ ਰਹਿੰਦਾ ਹੈ। ਇਹ ਦਰਸਾਉਂਦਾ ਹੈ ਕਿ ਇਸ ਘੋਲ ਵਿੱਚ ਚੀਨੀ ਅਤੇ ਨਮਕ ਦੇ ਕਣ ਸਮਾਨ ਰੂਪ ਵਿੱਚ ਡਿਸਟਰੀਬਿਊਟਡ ਹੈ। ਕਿਸੇ ਘੋਲ ਨੂੰ ਦੋ ਭਾ ਭਾਗਾਂ 'ਚ ਵੰਡਦੇ ਆ, ਇੱਕ ਹੁੰਦਾ ਘੋਲਕ, ਇੱਕ ਹੁੰਦਾ ਘੁਲਿਤ। ਘੋਲਕ ਹੁੰਦਾ ਸੋਲਵੈਂਟ, ਜਿਹਦੇ ਵਿੱਚ ਅਸੀਂ ਕਿਸੇ ਚੀਜ਼ ਨੂੰ ਘੋਲਦੇ ਹਾਂ। ਘੁਲਿਤ ਹੁੰਦਾ ਜਿਹੜੀ ਚੀਜ਼ ਨੂੰ ਅਸੀਂ ਘੋਲਕ 'ਚ ਘੋਲਦੇ ਹਾਂ, ਠੀਕ ਹੈ ਜੀ। ਜਿਸ ਤਰ੍ਹਾਂ ਚੀਨੀ ਅਤੇ ਪਾਣੀ ਦਾ ਘੋਲ ਹੈ, ਇੱਕ ਦਰਵ ਘੋਲ ਹੈ, ਠੀਕ ਹੈ, ਇਹਦੇ ਵਿੱਚ ਠੋਸ ਦੀ ਉਦਾਹਰਨ ਹੈ। ਇਸ ਤਰ੍ਹਾਂ ਚੀਨੀ ਘੁਲਿਤ ਹੈ ਅਤੇ ਪਾਣੀ ਘੋਲਕ ਹੈ। ਆਇਓਡੀਨ ਅਤੇ ਅਲਕੋਹਲ ਦਾ ਘੋਲ, ਅਲਕੋਹਲ 'ਚ ਆਇਓਡੀਨ ਘੋਲਦੇ ਹਾਂ, ਅਲਕਾ ਜੋ ਅਲਕੋਹਲ ਹੈ ਉਹ ਕੀ ਹੈ? ਘੋਲਕ ਹੈ ਅਤੇ ਆਇਓਡੀਨ ਘੁਲਿਤ ਹੈ। ਇਸ ਤਰ੍ਹਾਂ ਅਸੀਂ ਹੋਰ ਉਦਾਹਰਨਾਂ ਵੀ ਦੇਖ ਸਕਦੇ ਹਾਂ। ਘੋਲ ਦੇ ਗੁਣ ਕੀ ਹੋਣਗੇ? ਘੋਲ ਦੇ ਗੁਣ ਹੈ ਜੀ, ਘੋਲ ਇੱਕ ਸਮੰਗੀ ਮਿਸ਼ਰਣ ਹੈ। ਘੋਲ ਦੇ ਕਣਾਂ ਦਾ ਵਿਆਸ ਇੱਕ ਨੈਨੋਮੀਟਰ ਤੋਂ ਵੱਧ ਨਹੀਂ ਹੁੰਦਾ, ਛੋਟਾ ਹੁੰਦਾ। ਆਪਣੇ ਛੋਟੇ ਆਕਾਰ ਦੇ ਕਾਰਨ ਘੋਲ ਦੇ ਕਣ ਜੋ ਹੈ ਲੰਘ ਰਹੀ ਪ੍ਰਕਾਸ਼ ਦੀ ਬੀਮ ਨੂੰ ਖਿਲਾਰਦੇ ਨਹੀਂ ਹੈ, ਇਸ ਲਈ ਘੋਲ ਵਿੱਚ ਪ੍ਰਕਾਸ਼ ਦਾ ਮਾਰਗ ਵਿਖਾਈ ਨਹੀਂ ਦਿੰਦਾ। ਫਿਲਟਰ ਵਿਧੀ ਨਾਲ ਘੁਲਿਤ ਦੇ ਕਣਾਂ ਨੂੰ ਘੋਲ ਵਿੱਚੋਂ ਵੱਖ ਨਹੀਂ ਕੀਤਾ ਜਾ ਸਕਦਾ, ਕਿਉਂਕਿ ਘੋਲ ਨੂੰ ਸ਼ਾਂਤ ਛੱਡਣ 'ਤੇ ਵੀ ਘੁਲਿਤ ਦੇ ਕਣ ਹੇਠਾਂ ਨਹੀਂ ਬੈਠਦੇ, ਕਿਉਂਕਿ ਪੂਰੀ ਤਰ੍ਹਾਂ ਸਥਾਈ ਹੁੰਦਾ ਹੈ। ਘੋਲ ਦੀ ਸੰਘਣਤਾ, ਕੰਸਨਟ੍ਰੇਸ਼ਨ ਕਿੱਦਾਂ ਦੇਖਾਂਗੇ? ਅਸੀਂ ਦੇਖਿਆ ਹੈ ਕਿਰਿਆ ਦੋ ਪੁਆਇੰਟ ਦੋ 'ਚ ਐੜਾ ਅਤੇ ਬੱਬਾ ਦੇ ਨਾਲ ਇੱਕ ਹੀ ਪਦਾਰਥ ਦੇ ਵੱਖ-ਵੱਖ ਗਹਿਰਾਈ ਦੇ ਰੰਗ ਹੈ। ਅਸੀਂ ਜਾਣਦੇ ਹਾਂ ਕਿ ਘੋਲ ਵਿੱਚ ਵੱਖ-ਵੱਖ ਮਾਤਰਾ ਵਿੱਚ ਘੋਲਕ ਅਤੇ ਘੁਲਿਤ ਪਦਾਰਥ ਹੁੰਦੇ ਆ। ਘੋਲ ਵਿੱਚ ਮੌਜੂਦ ਘੁਲਿਤ ਪਦਾਰਥ ਦੀ ਮਾਤਰਾ ਦੇ ਆਧਾਰ 'ਤੇ ਪਤਲਾ, ਗਾੜ੍ਹਾ ਜਾਂ ਸੰਤ੍ਰਿਪਤ ਘੋਲ ਹੁੰਦਾ, ਯਾਨੀ ਚੀਜ਼ ਕਿੰਨੀ ਘੋਲੀ ਹੈ। ਜਿਸ ਤਰ੍ਹਾਂ ਅਸੀਂ ਇੱਕ ਬੀਕਰ ਲਵਾਂਗੇ, ਇਹਦੇ ਵਿੱਚ ਪੰਜਾਹ ਐਮ ਐਲ ਪਾਣੀ ਲੈਣਾ, ਵੱਖ-ਵੱਖ ਬੀਕਰ ਦੋ ਲੈਣੇ ਹੈ। ਇੱਕ ਬੀਕਰ 'ਚ ਨਮਕ 'ਚ ਦੂਜੇ 'ਚ ਚੀਨੀ ਜਾਂ ਬੇਰੀਅਮ ਕਲੋਰਾਈਡ ਲੈਣਾ। ਜਦੋਂ ਘੁਲਿਤ ਪਦਾਰਥ ਹੋਰ ਨਾ ਘੁਲੇ ਤਾਂ ਬੀਕਰ ਨੂੰ ਗਰਮ ਕਰੋ, ਘੁਲਿਤ ਪਦਾਰਥ ਨੂੰ ਦੁਬਾਰਾ ਮਿਲਾਓ, ਯਾਨੀ ਗਰਮ ਕਰਕੇ ਜ਼ਿਆਦਾ ਘੋਲਣ ਦੀ ਕੋਸ਼ਿਸ਼ ਕਰੋ। ਕੀ ਕਿਸੇ ਦਿੱਤੇ ਹੋਏ ਤਾਪਮਾਨ 'ਤੇ ਚੀਨੀ, ਨਮਕ ਅਤੇ ਬੇਰੀਅਮ ਕਲੋਰਾਈਡ ਦੀ ਪਾਣੀ ਵਿੱਚ ਘੋਲੀਆਂ ਗਈਆਂ ਮਾਤਰਾਵਾਂ ਬਰਾਬਰ ਹੈ?
ਕਿਸੇ ਨਿਸ਼ਚਿਤ ਤਾਪਮਾਨ 'ਤੇ ਉਨਾ ਹੀ ਘੁਲਿਤ ਪਦਾਰਥ ਘੁਲ ਸਕਦਾ ਹੈ ਜਿੰਨਾ ਕਿ ਘੋਲ ਦੀ ਸਮਰੱਥਾ ਹੁੰਦੀ ਹੈ। ਯਾਨੀ ਘੋਲਕ ਦੇ ਵਿੱਚ ਪਾਣੀ ਜਾਂ ਕੋਈ ਵੀ ਚੀਜ਼ ਘੋਲਣੀ ਹੈ ਪਾਣੀ 'ਚ ਜਾਂ ਸਮਝ ਲਓ ਜਾਂ ਅਲਕੋਹਲ 'ਚ, ਅਸੀਂ ਜ਼ਿਆਦਾ ਨਹੀਂ ਘੋਲ ਸਕਦੇ। ਜਿੰਨਾ ਵੱਧ ਤੋਂ ਵੱਧ ਅਸੀਂ ਘੋਲਾਂਗੇ, ਉਹ ਜੋ ਸਾਡੇ ਕੋਲੋਂ ਘੋਲ ਤਿਆਰ ਹੋਏਗਾ, ਉਹਨੂੰ ਅਸੀਂ ਸੰਤ੍ਰਿਪਤ ਜਾਂ ਸੈਚੂਰੇਟਡ ਕਵਾਂਗੇ। ਅਤੇ ਕਿੰਨੀ ਚੀਜ਼ ਘੁਲਦੀ ਹੈ, ਉਹਨੂੰ ਉਹਦੀ ਸੋਲੂਬਿਲਟੀ ਕਹਿੰਦੇ ਆ, ਯਾਨੀ ਘੁਲਿਤ ਪਦਾਰਥ ਜਿਹੜਾ ਕਿੰਨਾ ਘੋਲਕ 'ਚ ਘੁਲਦਾ ਹੈ। ਜੇ ਇੱਕ ਘੋਲ ਵਿੱਚ ਘੁਲਿਤ ਪਦਾਰਥ ਦੀ ਮਾਤਰਾ ਸੰਤ੍ਰਿਪਤ ਤੋਂ ਘੱਟ ਹੈ, ਯਾਨੀ ਜੇ ਸੈਚੂਰੇ ਸੰਤ੍ਰਿਪਤ ਤੋਂ ਘੱਟ ਹੈ, ਤਾਂ ਉਹਨੂੰ ਅਸੰਤ੍ਰਿਪਤ ਜਾਂ ਅਨਸੈਚੂਰੇਟਡ ਕਵਾਂਗੇ। ਜੇ ਘੋਲ ਵਿੱਚ ਘੁਲਿਤ ਦੀ ਸੰਘਣਤਾ ਸੰਤ੍ਰਿਪਤ ਤੋਂ ਘੱਟ ਹੋਵੇ ਤਾਂ ਉਹ ਅਨਸੈਚੂਰੇਟਡ ਹੁੰਦਾ ਹੈ। ਜੇ ਕਿਸੇ ਖਾਸ ਤਾਪਮਾਨ 'ਤੇ ਸੰਤ੍ਰਿਪਤ ਘੋਲ ਲਵੋ ਤਾਂ ਇਸ ਨੂੰ ਹੌਲੀ ਹੌਲੀ ਠੰਡਾ ਕਰੋ ਤਾਂ ਕੀ ਹੋਵੇਗਾ? ਇਸ ਕਿਰਿਆ ਤੋਂ ਅਸੀਂ ਕਹਿ ਸਕਦੇ ਹਾਂ ਕਿ ਦਿੱਤੇ ਗਏ ਨਿਸ਼ਚਿਤ ਤਾਪਮਾਨ 'ਤੇ ਵੱਖ-ਵੱਖ ਪਦਾਰਥਾਂ ਦੀ ਘੋਲਨ ਸਮਰੱਥਾ ਵੱਖ-ਵੱਖ ਹੁੰਦੀ ਹੈ। ਹੁਣ ਘੋਲ ਦੀ ਸੰਘਣਤਾ ਕਿੱਦਾਂ ਕਰਾਂਗੇ? ਘੁਲਿਤ ਦੀ ਮਾਤਰਾ ਅਤੇ ਘੋਲ ਦੀ ਮਾਤਰਾ, ਫਾਰਮੂਲਾ ਘੋਲ ਦੀ ਸੰਘਣਤਾ, ਘੁਲਿਤ ਦੀ ਮਾਤਰਾ ਅਤੇ ਘੋਲਕ ਦੀ ਮਾਤਰਾ ਇਸ ਤਰ੍ਹਾਂ ਆਏਗੀ। ਠੀਕ ਹੈ ਜੀ। ਉਹਦੇ ਬਾਅਦ ਅਸੀਂ ਪੁੰਜ ਬਟਾ ਘੋਲ, ਯਾਨੀ ਮਾਸ ਬਟਾ ਘੋਲ ਦਾ ਪੁੰਜ ਪ੍ਰਤੀਸ਼ਤ ਆ ਗਿਆ, ਮਾਸ ਪਰਸੈਂਟੇਜ, ਘੁਲਿਤ ਪਦਾਰਥ ਦਾ ਪੁੰਜ ਅਤੇ ਘੋਲ ਦਾ ਪੁੰਜ ਗੁਣਾ ਸੌ, ਪੁੰਜ ਬਟੇ ਘੋਲ ਦਾ ਆਇਤਨ, ਘੁਲਿਤ ਪਦਾਰਥ ਦਾ ਪੁੰਜ ਅਤੇ ਘੋਲ ਦਾ ਆਇਤਨ। ਯਾਨੀ ਜੇ ਆਇਤਨ ਲੈਣਾ ਤਾਂ ਆਇਤਨ ਨਾਲ ਡਿਵਾਈਡ ਕਰਾਂਗੇ, ਪੁੰਜ ਲੈਣਾ ਤਾਂ ਪੁੰਜ ਨਾਲ ਡਿਵਾਈਡ ਕਰਾਂਗੇ। ਇਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ। ਉਹਦੇ ਬਾਅਦ ਵਿਦਿਆਰਥੀ ਸਾਡੇ ਕੋਲ ਆਉਂਦਾ ਨਿਲੰਬਨ, ਜਿਹਨੂੰ ਸਸਪੈਂਸ਼ਨ ਕਹਿੰਦੇ ਆ। ਕਿਰਿਆ ਦੋ ਪੁਆਇੰਟ ਦੋ ਵਿੱਚ ਸੱਸਾ ਅਸੀਂ ਦੇਖਿਆ ਸੀ, ਜਿਹਦੇ ਵਿੱਚ ਬਿਖਮ ਅੰਗੀ ਘੋਲ ਹੁੰਦਾ ਹੈ ਜੋ ਠੋਸ ਦਰਵ ਵਿੱਚ ਖਿੱਲਰ ਡਿਸਪਰਸ ਜਾਂਦਾ ਹੈ, ਉਹਨੂੰ ਨਿਲੰਬਨ ਕਹਿੰਦੇ ਆ। ਯਾਨੀ ਜਿਹਦੇ ਪਦਾਰਥ ਜਿਹੜੇ ਹੈ ਅਲੱਗ-ਅਲੱਗ ਰਹਿੰਦੇ ਆ। ਨਿਲੰਬਨ ਇੱਕ ਬਿਖਮ ਅੰਗੀ ਮਿਸ਼ਰਣ ਹੈ ਜਿਸ ਵਿੱਚ ਘੁਲਿਤ ਪਦਾਰਥ ਦੇ ਕਣ ਘੁਲਦੇ ਨਹੀਂ ਹੈ। ਇਹ ਕਣ ਪੂਰੇ ਮਾਧਿਅਮ ਦੇ ਵਿੱਚ ਨਿਲੰਬਿਤ ਰਹਿੰਦੇ ਆ। ਨਿਲੰਬਿਤ ਕਣ ਅੱਖਾਂ ਨਾਲ ਵੇਖੇ ਜਾ ਸਕਦੇ ਆ। ਨਿਲੰਬਨ ਦੇ ਗੁਣ ਕੀ ਹੈ? ਇਹ ਇੱਕ ਬਿਸਮ ਬਿਖਮ ਅੰਗੀ ਮਿਸ਼ਰਣ ਹੈ। ਇਹ ਕਣ ਅੱਖ ਨਾਲ ਦੇਖੇ ਜਾ ਸਕਦੇ ਆ। ਇਹ ਨਿਲੰਬਿਤ ਕਣ ਪ੍ਰਕਾਸ਼ ਦੇ ਮਾਰਗ ਨੂੰ ਜਦੋਂ ਦਿਖਾਈ ਦਿੰਦਾ ਹੈ, ਜਦੋਂ ਇਸ ਨੂੰ ਸ਼ਾਂਤ ਛੱਡਦੇ ਹਾਂ ਤਾਂ ਇਹਦੇ ਜੋ ਭਾ ਕਣ ਹੈ ਉਹ ਤੈਰਦੇ ਰਹਿੰਦੇ, ਯਾਨੀ ਇਹ ਅਸਥਾਈ ਹੈ। ਫਿਲਟਰੇਸ਼ਨ ਵਿਧੀ ਰਾਹੀਂ ਕਣਾਂ ਨੂੰ ਮਿਸ਼ਰਣ ਤੋਂ ਨਿਖੇੜਿਆ ਜਾ ਸਕਦਾ, ਯਾਨੀ ਫਿਲਟਰ ਕਰਕੇ ਇਹਨਾਂ ਨੂੰ ਅਲੱਗ ਵੀ ਕਰ ਸਕਦੇ ਆ। ਉਹਦੇ ਬਾਅਦ ਸਾਡੇ ਕੋਲ ਆਉਂਦਾ ਜੀ ਕੋਲਾਈਡਲ। ਜੋ ਕੋਲਾਈਡਲ ਹੈ, ਇਹਦੇ ਵਿੱਚ ਦੱਦਾ ਸਮੂਹ ਨੂੰ ਅਸੀਂ ਦੇਖਿਆ ਹੈ, ਜਿਹਦੇ ਵਿੱਚ ਅਸੀਂ ਕਲੋਰਾਈਡ ਜਾਂ ਕੋਲਾਈਡ ਜਾਂ ਕੋਲਾਈਡਲ ਘੋਲ ਦੇਖਾਂਗੇ। ਕੋਲਾਈਡਲ ਦੇ ਕਣ ਘੋਲ ਵਿੱਚ ਸਮਾਨ ਰੂਪ ਵਿੱਚ ਫੈਲੇ ਹੁੰਦੇ ਆ। ਨਿਲੰਬਨ ਦੀ ਬਜਾਏ ਕਣਾਂ ਦਾ ਆਕਾਰ ਛੋਟਾ ਹੁੰਦਾ ਹੈ, ਯਾਨੀ ਸਸਪੈਂਸ਼ਨ ਦੇ ਕਣ ਸਭ ਤੋਂ ਵੱਡੇ ਹੁੰਦੇ ਆ, ਉਸ ਤੋਂ ਛੋਟੇ ਕੋਲਾਈਡਲ ਦੇ ਅਤੇ ਸਭ ਤੋਂ ਛੋਟੇ ਘੋਲ ਦੇ। ਕੋਲਾਈਡਲ ਕਣਾਂ ਦੇ ਛੋਟੇ ਆਕਾਰ ਦੇ ਕਾਰਨ ਅਸੀਂ ਇਹਨਾਂ ਨੂੰ ਅੱਖ ਨਾਲ ਨਹੀਂ ਦੇਖ ਸਕਦੇ।
ਪ੍ਰਕਾਸ਼ ਦੀ ਕਿਰਨ ਜੋ ਹੈ, ਇਹਦੇ ਵਿੱਚ ਫੈਲ ਜਾਂਦੀ ਹੈ ਲਾਈਟ, ਇਹਨੂੰ ਟਿੰਡਲ ਇਫੈਕਟ ਕਹਿੰਦੇ ਆ। ਇਹ ਤੁਸੀਂ ਟਾਰਚ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਲਾਈਟ ਨਿਕਲਦੀ ਹੈ। ਕਾਪਰ ਸਲਫੇਟ ਘੋਲ ਟਿੰਡਲ ਪ੍ਰਭਾਵ ਨਹੀਂ ਦਿੰਦਾ, ਦੁੱਧ ਤੇ ਪਾਣੀ ਦਿੰਦਾ, ਕਿਉਂਕਿ ਦੁੱਧ ਜਿਹੜਾ ਹੈ ਉਹ 'ਚ ਪਾਣੀ ਹੈ ਤਾਂ ਉਹ ਕਿਹੜਾ ਹੈ? ਕੋਲਾਈਡਲ ਸੋਲੂਸ਼ਨ ਹੈ। ਕਾਪਰ ਦਾ ਘੋਲ ਜਿਹੜਾ ਹੈ, ਕਾਪਰ ਸਲਫੇਟ ਦਾ, ਉਹ ਕੀ ਹੈ? ਕੋਲਾਈਡਲ ਨਹੀਂ ਹੈ। ਸੋ ਅਸੀਂ ਕੋਲਾਈਡਲ ਦੀਆਂ ਉਦਾਹਰਨਾਂ ਦੇਖਾਂਗੇ, ਜਿਸ ਤਰ੍ਹਾਂ aerosol, foam, emulsion, sol, foam, ਇਹ ਸਾਰੇ ਹੈ। ਉਦਾਹਰਨਾਂ ਪੜ੍ਹ ਲਓ, ਧੁੰਦ, ਬੱਦਲ, ਧੂੰਆਂ, ਸਵੈਚਾਲਿਤ ਵਾਹਨ ਦੀਆਂ ਗੈਸਾਂ, ਇਹ ਤੁਸੀਂ ਪੜ੍ਹ ਸਕਦੇ ਹੋ ਆਪਣੇ ਵਾਸਤੇ। ਸੋ ਇਹਦੇ ਵਿੱਚ ਅਪਰਿਖਤ ਫੇਸ ਤੇ ਅਪਰਿਖਤ ਮਾਧਿਅਮ, ਡਿਸਪਰਸ ਫੇਸ ਤੇ ਡਿਸਪਰਸ਼ਨ ਮੀਡੀਅਮ। ਡਿਸਪਰਸ਼ਨ ਮੀਡੀਅਮ ਨੂੰ ਅਸੀਂ ਘੋਲਕ ਸਮਝ ਸਕਦੇ ਹਾਂ ਤੇ ਜਿਹੜੀ ਫੇਜ਼ ਹੈ ਉਹਨੂੰ ਘੁਲਿਤ ਸਮਝਾਂਗੇ, ਸੋਲਵੈਂਟ ਤੇ ਸਲਿਊਟ। ਇਹ ਟਿੰਡਲ ਪ੍ਰਭਾਵ ਤੁਸੀਂ ਇਹ ਵੀ ਦੇਖ ਸਕਦੇ ਹੋ, ਸੰਘਣੇ ਜੰਗਲਾਂ ਵਿੱਚੋਂ ਜਿਹੜੀ ਲਾਈਟ ਨਿਕਲਦੀ ਹੈ, ਇਹ ਵੀ ਟਿੰਡਲ ਪ੍ਰਭਾਵ ਹੈ। ਕੋਲਾਈਡਲ ਇੱਕ ਵਿਖਮ ਅੰਗੀ ਹੈ। ਕੋਲਾਈਡਲ ਦੇ ਕਣਾਂ ਦਾ ਆਕਾਰ ਇੰਨਾ ਛੋਟਾ ਹੁੰਦਾ ਕਿ ਇਹਨੂੰ ਅੱਖ ਨਾਲ ਨਹੀਂ ਦੇਖ ਸਕਦੇ। ਇਹ ਵੱਡੇ ਕਣ ਹੁੰਦੇ ਆ, ਪ੍ਰਕਾਸ਼ ਦੀ ਕਿਰਨ ਨੂੰ ਫੈਲਾ ਦਿੰਦੇ ਆ। ਜਦੋਂ ਇਹਨਾਂ ਨੂੰ ਸ਼ਾਂਤ ਛੱਡਿਆ ਜਾਂਦਾ ਤੇ ਕਣ ਤਲ 'ਤੇ ਨਹੀਂ ਬੈਠਦੇ, ਭਾਵ ਇਹ ਸਥਾਈ ਹੁੰਦੇ ਆ। ਇਹ ਫਿਲਟਰੇਸ਼ਨ ਵਿਧੀ ਰਾਹੀਂ ਵੱਖ ਨਹੀਂ ਕੀਤੇ ਜਾ ਸਕਦੇ, ਪਰ ਇੱਕ ਵਿਸ਼ੇਸ਼ ਫਿਲਟਰ ਹੈ, ਸੈਂਟਰੀਫਿਊਗੇਸ਼ਨ ਵਿਧੀ ਰਾਹੀਂ ਵੱਖ ਹੋ ਸਕਦੇ। ਸੋ ਜਿਹੜਾ ਕੋਲਾਈਡਲ ਦਾ ਘੋਲ ਹੈ, ਇਹਦੇ ਵਿੱਚ ਪਰਿਖਤ ਫੇਸ ਤੇ ਪਰਿਪੇਖਣ ਮਾਧਿਅਮ ਤੋਂ ਬਣਦਾ ਹੈ। ਘੁਲਿਤ ਪਦਾਰਥ ਦੀ ਮਾਤਰਾ ਦਾ ਘਟਕ ਜਾਂ ਪਰੀਖਤ ਕਣ ਜਿਹੜਾ ਕੋਲਾਈਡਲ ਰੂਪ ਵਿੱਚ ਰਹਿੰਦਾ, ਇਸ ਨੂੰ ਪਰੀਖਤ ਫੇਜ਼ ਯਾਨੀ ਡਿਸਪਰਸ ਫੇਜ਼ ਕਹਿੰਦੇ, ਜਿਹਨੂੰ ਅਸੀਂ ਸੋਲਿਊਟ ਵੀ ਕਹਿ ਦਿੰਦੇ ਆ। ਦੂਸਰਾ ਜਿਹੜਾ ਹੈ ਉਹ ਸੋਲਵੈਂਟ ਹੁੰਦਾ, ਜਿਹਦੇ ਵਿੱਚ ਡਿਸਪਰਸ ਫੇਜ਼ ਹੁੰਦਾ ਹੈ। ਭੌਤਿਕ ਤੇ ਰਸਾਇਣਿਕ ਪਰਿਵਰਤਨ। ਅਵਸਥਾਵਾਂ ਦਾ ਅੰਤਰ ਰੂਪਾਂਤਰਨ ਇੱਕ ਭੌਤਿਕ ਪਰਿਵਰਤਨ ਹੈ, ਕਿਉਂਕਿ ਇਹ ਇੱਕ ਪਦਾਰਥ ਦੀ ਕਿਸਮ ਦੀ ਬਣਤਰ ਦੇ ਵਿੱਚ ਪਰਿਵਰਤਨ ਦੇ ਬਿਨਾਂ ਹੁੰਦਾ ਹੈ। ਯਾਨੀ ਜਦੋਂ ਪਦਾਰਥ ਦੀ ਬਣਤਰ 'ਚ ਕੋਈ ਪਰਿਵਰਤਨ ਨਾ ਆਵੇ, ਉਹ ਭੌਤਿਕ ਪਰਿਵਰਤਨ ਹੈ। ਜਿਹੜਾ ਰਸਾਇਣਿਕ ਪਰਿਵਰਤਨ ਹੈ, ਉਹਦੇ ਵਿੱਚ ਬਣਤਰ 'ਚ ਫਰਕ ਆਉਂਦਾ ਹੈ। ਜਿੱਦਾਂ ਪਾਣੀ ਹੈ, ਬਰਫ਼, ਜਲ ਵਾਸ਼ਪ ਵੱਖ ਦਿਸਦੇ ਆ, ਇੱਕ ਭੌਤਿਕ ਗੁਣ ਹੈ। ਪਾਣੀ ਅਤੇ ਭੋਜਨ ਪਕਾਉਣ ਵਾਲੇ ਤੇਲ ਦੋਵੇਂ ਦਰਵ ਹਨ, ਪਰ ਇਹਨਾਂ ਦੇ ਗੁਣ ਅਲੱਗ ਹੈ। ਇਹਨਾਂ ਦੀ ਗੰਧ, ਜਲਨਸ਼ੀਲਤਾ 'ਚ ਅੰਤਰ ਹੈ। ਅਸੀਂ ਜਾਣਦੇ ਹਾਂ ਕਿ ਤੇਲ ਹਵਾ ਵਿੱਚ ਜਲਦਾ ਹੈ, ਜਦੋਂ ਕਿ ਪਾਣੀ ਨਹੀਂ। ਤੇਲ ਦਾ ਇਹ ਰਸਾਇਣਿਕ ਗੁਣ ਹੈ, ਪਰ ਪਾਣੀ ਦਾ ਗੁਣ ਅਲੱਗ-ਅਲੱਗ ਹੈ। ਜਲਣਾ ਇੱਕ ਰਸਾਇਣਿਕ ਪਰਿਵਰਤਨ ਹੈ। ਜਲਨ ਦੀ ਪ੍ਰਕਿਰਿਆ ਵਿੱਚ ਪਦਾਰਥ ਦੂਜੇ ਨਾਲ ਕਿਰਿਆ ਕਰਦਾ ਹੈ। ਇਸ ਲਈ ਜੋ ਜਲਦਾ ਹੈ ਜੋ ਚੀਜ਼, ਚਾਹੇ ਤੇਲ ਜਲਦਾ ਹੈ ਚਾਹੇ ਕਾਗਜ਼, ਉਹ ਕਿਹੜਾ ਪਰਿਵਰਤਨ ਹੈ? ਰਸਾਇਣਿਕ। ਮੋਮਬੱਤੀ ਦੇ ਜਲਨ ਦੀ ਕਿਰਿਆ ਭੌਤਿਕ ਤੇ ਰਸਾਇਣਿਕ ਪਰਿਵਰਤਨ ਦੋਨੇ ਆਉਂਦੇ ਆ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਪਰਿਵਰਤਨ ਦੋਨੇ ਹੋ ਰਿਹਾ ਹੈ।
ਸ਼ੁੱਧ ਪਦਾਰਥਾਂ ਦੀਆਂ ਕਿਸਮਾਂ ਕਿਹੜੀਆਂ ਕਿਹੜੀਆਂ? ਪਹਿਲੇ ਤੱਤ ਦੇਖਾਂਗੇ। ਰੋਬਰਟ ਬੋਇਲ ਨੇ ਤੱਤ ਦੇ ਬਾਰੇ ਗੱਲ ਦੱਸੀ ਸੀ। ਜੋ ਤੱਤ ਹੈ, ਸ਼ਬਦ ਐਲੀਮੈਂਟ ਹੈ, ਇਹਦੇ ਵਿੱਚ ਸਭ ਪਰਿਭਾਸ਼ਾ ਇਹ ਹੈ ਕਿ ਉਸਦੇ ਅਨੁਸਾਰ ਤੱਤ ਪਦਾਰਥ ਵਿੱਚ ਮੂਲ ਰੂਪ ਵਿੱਚ ਰਸਾਇਣਿਕ ਪ੍ਰਕਿਰਿਆ ਨਾਲ ਹੋਰ ਪਦਾਰਥਾਂ ਵਿੱਚ ਵੰਡਿਆ ਨਹੀਂ ਜਾ ਸਕਦਾ, ਯਾਨੀ ਉਹਨੂੰ ਨਾ ਤਾਂ ਬਣਾ ਸਕਦੇ ਆ, ਨਾ ਤਾਂ ਉਹਨੂੰ ਤੋੜ ਸਕਦੇ ਆ। ਤੱਤ ਨੂੰ ਆਮ ਤੌਰ 'ਤੇ ਧਾਤ, ਅਧਾਤ ਜਾਂ ਉਪਧਾਤਾਂ 'ਚ ਵੰਡਿਆ ਜਾਂਦਾ, ਮੈਟਲ, ਨੋਨ ਮੈਟਲ ਅਤੇ ਮੈਟਲੋਇਡ। ਧਾਤਾਂ ਅਕਸਰ ਹੇਠਾਂ ਦਿੱਤੇ ਗੁਣ ਹੁੰਦੇ ਧਾਤਾਂ ਦੇ: ਚਮਕੀਲੀਆਂ ਹੁੰਦੀਆਂ, ਚਾਂਦੀ ਵਰਗੀਆਂ, ਸਫੇਦ, ਸੋਨੇ ਵਰਗੀਆਂ, ਪੀਲੀਆਂ। ਤਾਪ ਅਤੇ ਬਿਜਲੀ ਦੀਆਂ ਸੁਚਾਲਕ, ਖੁਚੀਨ ਯੋਗਤਾ ਅਤੇ ਕਟੀਨ ਯੋਗਤਾ ਹੁੰਦੀ ਹੈ। ਇਹਨਾਂ ਦੀ ਆਵਾਜ਼ ਹੁੰਦੀ ਜਿਹਨੂੰ ਸਨੋਰਸ ਕਹਿੰਦੇ ਆ। ਸੋਨਾ, ਚਾਂਦੀ, ਤਾਂਬਾ, ਲੋਹਾ, ਸੋਡੀਅਮ, ਪੋਟਾਸ਼ੀਅਮ ਇਹ ਧਾਤਾਂ ਹੈ। ਪਾਰਾ ਇੱਕ ਧਾਤ ਹੈ ਜੋ ਕਮਰੇ ਦੇ ਤਾਪਮਾਨ 'ਤੇ ਦਰਵ ਹੁੰਦੀ ਹੈ। ਅਧਾਤਾਂ ਦੇ ਗੁਣ ਜਿਹੜੇ ਹੈ ਇਹ ਧਾਤਾਂ ਤੋਂ ਵੱਖ ਹੁੰਦੇ ਹੈ। ਇਹਨਾਂ ਦਾ ਰੰਗ ਵੱਖ-ਵੱਖ ਹੁੰਦਾ, ਤਾਪ ਅਤੇ ਬਿਜਲੀ ਦੀਆਂ ਕੁਚਾਲਕ ਹੁੰਦੀਆਂ, ਚਮਕੀਲੀਆਂ, ਖਚੀਨ ਯੋਗਤਾ, ਧੁਨੀ ਪਰਪੂਰਨ, ਕੁਟੀਨ ਯੋਗਤਾ, ਇਹ ਗੁਣ ਨਹੀਂ ਹੁੰਦੇ। Hydrogen, oxygen, carbon, bromine, chlorine ਇਹ ਸਾਰੀਆਂ ਅਧਾਤਾਂ ਹੈ। ਕੁਝ ਤੱਤ ਧਾਤਾਂ ਦੇ ਅਧਾਤਾਂ ਦੇ ਵਿਚਲੇ ਗੁਣਾਂ ਤੋਂ ਬਣੇ ਹੁੰਦੇ ਆ, ਇਹਨੂੰ ਅਸੀਂ ਉਪ ਧਾਤਾਂ ਕਹਿ ਦਿੰਦੇ ਹਾਂ, ਮੈਟਲੋਇਡ, ਜਿਵੇਂ ਬੋਰਾਨ, ਸਿਲੀਕੋਨ, ਜਰਮੇਨੀਅਮ। ਠੀਕ ਹੈ ਜੀ। ਯੌਗਿਕ ਕੀ ਹੈ? ਯੌਗਿਕ ਇੱਕ ਪਦਾਰਥ ਹੈ ਜੋ ਕਿ ਦੋ ਜਾਂ ਦੋ ਤੋਂ ਵੱਧ ਤੱਤਾਂ ਦੇ ਨਿਸ਼ਚਿਤ ਅਨੁਪਾਤ ਤੋਂ ਬਣਦਾ ਹੈ। ਦੋ ਜਾਂ ਦੋ ਤੋਂ ਵੱਧ ਤੱਤਾਂ ਨੂੰ ਨਿਸ਼ਚਿਤ ਮਿਲਾਇਆ ਜਾਂਦਾ ਅਤੇ ਯੌਗਿਕ ਬਣਦਾ ਹੈ। ਠੀਕ ਹੈ ਜੀ। ਤੋ ਮਿਸ਼ਰਣ ਅਤੇ ਯੌਗਿਕ ਦੇ ਵਿੱਚ ਅੰਤਰ ਤੁਸੀਂ ਦੇਖ ਸਕਦੇ ਹੋ। ਮਿਸ਼ਰਣ ਹੁੰਦਾ ਦੋ ਜਾਂ ਦੋ ਤੋਂ ਵੱਧ ਤੱਤਾਂ ਨੂੰ ਕੇਵਲ ਮਿਲਾਉਣਾ ਹੈ, ਕੋਈ ਅਨੁਪਾਤ ਨਹੀਂ ਰੱਖਣੀ। ਇਹਦੇ ਵਿੱਚ ਖਾਸ ਅਨੁਪਾਤ ਹੈ। ਮਿਸ਼ਰਣ ਦੀ ਬਣਤਰ ਬਦਲਦੀ ਹੈ, ਯੌਗਿਕ ਦੀ ਨਹੀਂ ਬਦਲਦੀ। ਮਿਸ਼ਰਣ ਵਿੱਚ ਮਿਲਣ ਵਾਲੇ ਘਟਕਾਂ ਦੇ ਗੁਣ ਦਰਸਾਉਂਦਾ ਹੈ, ਪਰ ਯੌਗਿਕ ਦੇ ਗੁਣ ਜਿਹੜੇ ਆ ਅਲੱਗ-ਅਲੱਗ ਨਹੀਂ ਕਰ ਸਕਦੇ। ਘਟਕਾਂ ਨੂੰ ਭੌਤਿਕ ਵਿਧੀਆਂ ਰਾਹੀਂ ਨਿਖੇੜ ਸਕਦੇ ਆ, ਪਰ ਯੌਗਿਕ ਦੇ ਘਟਕਾਂ ਨੂੰ ਨਹੀਂ ਨਿਖੇੜ ਸਕਦੇ। ਸੋ ਇਹ ਸੀ ਜੀ ਇਹਦੇ ਪਾਠ ਦੇ ਬਾਰੇ। ਇਹਦੇ ਵਿੱਚ ਤੁਸੀਂ ਫਲੋ ਚਾਰਟ ਤੋਂ ਵੀ ਸਮਝ ਸਕਦੇ ਹੋ ਪਦਾਰਥ ਨੂੰ। ਪਦਾਰਥ ਜਿਹੜਾ ਭੌਤਿਕ ਰੂਪ ਵਿੱਚ ਠੋਸ, ਦਰਵ ਅਤੇ ਗੈਸ ਹੁੰਦਾ ਹੈ। ਕੈਮੀਕਲੀ ਸ਼ੁੱਧ ਪਦਾਰਥ ਅਤੇ ਮਿਸ਼ਰਣ ਹੁੰਦਾ ਹੈ। ਸ਼ੁੱਧ ਪਦਾਰਥ ਵਿੱਚ ਤੱਤ ਅਤੇ ਯੌਗਿਕ ਆਉਂਦੇ ਹੈ। ਮਿਸ਼ਰਣ ਦੋ ਤਰ੍ਹਾਂ ਦਾ ਹੁੰਦਾ, ਸਮਅੰਗੀ ਅਤੇ ਵਿਸ਼ਮ ਅੰਗੀ। ਸੋ ਇਹ ਸੀ ਅੱਜ ਦਾ ਪਾਠ, ਕੀ ਸਾਡੇ ਆਲੇ ਦੁਆਲੇ ਦੇ ਪਦਾਰਥ ਜੋ ਹੈ ਸ਼ੁੱਧ ਹੈ, Is matter around us pure? ਸੋ ਮੈਨੂੰ ਉਮੀਦ ਹੈ ਤੁਹਾਨੂੰ ਪੂਰਾ ਚੈਪਟਰ ਸਮਝ ਆ ਗਿਆ ਹੋਵੇਗਾ। ਅਗਲੇ ਪਾਰਟ ਦੇ ਵਿੱਚ ਤੁਹਾਨੂੰ ਨੈਕਸਟ ਕਰਵਾਵਾਂਗੇ ਨੈਕਸਟ ਵੀਡੀਓ 'ਚ। Thank you very much, God bless you.